ਗੁਰਦੁਆਰਾ ਗਨੀ ਖਾਂ ਨਬੀ ਖਾਂ ਗੋਲਕ ਅਤੇ ਪ੍ਰਬੰਧਕ ਕਮੇਟੀ ਦਾ ਮਾਮਲਾ ਫਿਰ ਤੋਂ ਭਖਿਆ। ਜਾਣਕਾਰੀ ਮੁਤਾਬਕ ਕੁਝ ਸਮਾਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਗੁਰਦੁਆਰਾ ਦੇ ਸੇਵਕਾਂ ਵਿੱਚ ਗੁਰਦੁਆਰੇ ਦੇ ਫੰਡਾਂ ਨੂੰ ਲੈ ਕੇ ਟਕਰਾਅ ਹੋਇਆ ਸੀ, ਜਿਸ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰਾਂ ਤੇ ਪੈਸਿਆਂ ਦੇ ਹੇਰਫੇਰ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ ਅਤੇ ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਉਣ ਲਈ ਬੀਬੀਆਂ ਅਤੇ ਹੋਰ ਮੋਹਤਬਾਰਾਂ ਵੱਲੋਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਦੇ ਬਾਬਾ ਸਰਵਣ ਸਿੰਘ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਫੈਸਲੇ ਲਈ ਲਿਆਂਦਾ ਗਿਆ ਅਤੇ ਬਾਬਾ ਸਰਵਣ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲੀ। ਹੁਣ ਇਸ ਮਾਮਲੇ ਵਿੱਚ ਇੱਕ ਨਵਾਂ ਮੋੜ ਦੇਖਣ ਨੂੰ ਮਿਲਿਆ। ਗੁਰਦੁਆਰਾ ਗਨੀ ਖਾਂ ਨਬੀ ਖਾਂ ਦੀ ਸੇਵਾ ਨਿਭਾ ਰਹੀਆਂ ਔਰਤਾਂ ਅਤੇ ਕੁਝ ਸ਼ਹਿਰ ਦੇ ਮੋਹਤਬਾਰ ਸੱਜਣਾਂ ਵੱਲੋਂ ਪੁਲਿਸ ਸਟੇਸ਼ਨ ਮਾਛੀਵਾੜਾ ਸਾਹਿਬ ਦੇ ਅੱਗੇ ਧਰਨਾ ਮਾਰ ਕੇ ਸਮਰਾਲਾ ਨਵਾਂ ਸ਼ਹਿਰ ਮਾਰਗ ਪਿਛਲੇ 24 ਘੰਟੇ ਤੋਂ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਹੈ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਦੇ ਬਾਬਾ ਸਰਵਣ ਸਿੰਘ ਨੂੰ ਇਸ ਗੁਰਦੁਆਰਾ ਸਾਹਿਬ ਵਿੱਚੋਂ ਬਾਹਰ ਕੱਢਿਆ ਜਾਵੇ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ।
ਨਾਮ ਜੀ ਮੇਰਾ ਬਲਜਿੰਦਰ ਕੌਰ।
ਤੇ ਕੀ ਮਾਮਲਾ ਜਿਹੜਾ ਇੱਥੇ ਬੈਠੇ ਹੋ ਜਿਹੜਾ ਧਰਨੇ ਤੇ?
ਅਸੀਂ ਬੈਠੇ ਹਾਂ ਜੀ, ਅਸੀਂ ਵੀ ਬਾਬਾ ਜੀ ਨੂੰ ਸਰਵਣ ਸਿੰਘ ਨੂੰ ਲੈ ਕੇ ਆਈਆਂ ਸੀ ਬੀਬੀਆਂ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਥੋੜਾ ਜਿਹਾ ਪਹਿਲੀ ਕਮੇਟੀ ਦਾ ਰੌਲਾ ਸੀਗਾ, ਉਹ ਬੀਬੀਆਂ ਨੂੰ ਥੋੜਾ ਜਿਹਾ ਹੈਰਾਨ ਕਰਦੇ ਸੀਗੇ। ਅਸੀਂ ਇਸ ਕਰਕੇ ਲੈ ਕੇ ਆਈਆਂ ਸੀ ਬਾਬਾ ਜੀ ਵੀ ਅਸੀਂ ਸਾਡੀ ਟੋਕਰੀ ਜਿਹੜੀ ਆ, ਇਹਨਾਂ ਨੇ ਕਾਰ ਸੇਵਾ ਵਾਲਿਆਂ ਦੀ ਟੋਕਰੀ ਉੱਧਰ ਪਹੁੰਚਾਤੀ ਸੀ ਦੂਜੇ ਪਾਸੇ ਲੰਗਰ ਹਾਲ 'ਚ। ਅਸੀਂ ਕਿਹਾ ਵੀ ਸਾਡੀ ਟੋਕਰੀ ਚੁਕਾਇਆ ਵਾ ਬਾਬਾ ਜੀ, ਸਾਡੀ ਹੈਲਪ ਵਾਸਤੇ ਲੈ ਕੇ ਆਏ ਸੀ ਅਸੀਂ ਵੀ ਸਾਡੀ ਹੈਲਪ ਕਰੋ। ਜਦੋਂ ਉਹਨਾਂ ਨੇ ਸਾਡੀ ਹੈਲਪ ਕੀਤੀ, ਟੋਕਰੀ ਵੀ ਚੱਕੀ ਗਈ, ਸਾਰੀ ਕੁਛ ਚੱਕੀ ਗਈ। ਅਸੀਂ ਸੱਤਵੇਂ ਦਿਨ ਅਸੀਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਵੀ ਜਿਹੜੀ ਆਪਣੇ ਕੋਲ ਚਾਬੀ ਆ ਨਾ, ਅਸੀਂ ਕਾਰ ਸੇਵਾ ਵਾਲੇ ਬਾਬਾ ਜੀ ਨੂੰ ਦੇਣੀ ਆ। ਇਹ ਕਹਿੰਦੇ ਵੀ ਖੇੜੇ ਨੇ ਕਿਹਾ ਵੀ ਤੁਸੀਂ ਦੇਣੀ ਨਹੀਂ ਗੀ, ਬਾਬਾ ਜੀ ਨੂੰ ਨਹੀਂ ਦੇਣੀ, ਸਰਵਣ ਨੂੰ। ਸਰਵਣ ਬਾਬਾ ਜੀ ਨੂੰ ਕਹਿਤਾ ਤੁਸੀਂ ਬੀਬੀਆਂ ਤੋਂ ਖੋਹ ਲਓ। ਇਹਨੇ ਸਾਰੇ ਫਸਾਦ ਸਾਡੇ ਖੇੜੇ ਨੇ ਪਾਏ ਨੇ। ਕੋਈ ਬਾਬਾ ਜੀ ਦੇ ਵਿੱਚ ਪਹਿਲਾਂ ਕੋਈ ਕਸੂਰ ਨਹੀਂ ਸੀ। ਹੁਣ ਬਾਬਾ ਜੀ ਉਹਦੀ ਸਹਿ ਦੇ ਉੱਤੇ ਖੇੜੇ ਦੇ ਸਾਰਾ ਜੋ ਵੀ ਕੰਮ ਕਰਦਾ ਖੇੜੇ ਦੀ ਸਹਿ ਤੇ ਕਰਦਾ ਵਾ। ਇਹਨਾਂ ਨੇ ਬੀਬੀਆਂ ਵੀ ਹੈਰਾਨ ਕੀਤੀਆਂ ਨੇ, ਸੰਗਤ ਵੀ ਹੈਰਾਨ ਕੀਤੀ ਆ। ਉੱਥੇ ਘੋਟੇ ਘੋਟਦੇ ਨੇ, ਉੱਥੇ ਬਹੁਤ ਕੁਝ ਹੁੰਦਾ। ਉੱਥੇ ਸਾਡੀ ਸੰਗਤ ਹੀ ਨਹੀਂ ਰਹੀ ਜੀ। ਸੰਗਤ ਨੂੰ ਤਿੰਨ ਗੋਲਖਾਂ ਭੰਨੀਆਂ, ਤਿੰਨ ਗੋਲਖਾਂ ਦੇ ਪੈਸੇ ਬਾਬਾ ਜੀ ਦੇ ਕੋਲੇ ਨੇ, ਇਹਨਾਂ ਦੇ ਸਰਵਣ ਸਿੰਘ ਕੋਲੇ।
ਤਿੰਨ ਗੋਲਕਾਂ ਭੰਨਤੀਆਂ।
ਇਹ ਕਿੱਥੋਂ ਖਾਣ? ਕੁਣਕਾ ਕੁਣਕਾ ਇਹ ਇਕੱਠਾ ਕਰਕੇ ਸੰਗਤ ਦੇ ਮੂੰਹ 'ਚ ਪਾਉਂਦੇ ਨੇ। ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਫਿਰ ਇਹ ਕਹਿੰਦੇ ਨੇ ਪਿੰਡਾਂ ਦੇ ਬੰਦੇ ਨਾ ਆਉਣ। ਉਗਰਾਹੀ ਪਿੰਡਾਂ 'ਚੋਂ ਮਿਲਦੀ ਆ ਇਹਨਾਂ ਨੂੰ, ਪਿੰਡਾਂ ਵਾਲੇ ਇਹਨਾਂ ਨੂੰ ਧਾਨ ਦਿੰਦੇ ਨੇ, ਪਿੰਡਾਂ 'ਚੋਂ ਉਗਰਾਹੀ ਆਉਂਦੀ ਆ। ਸਾਡੇ ਸ਼ਹਿਰ ਦੇ ਵਿੱਚੋਂ ਉਗਰਾਹੀ ਇੰਨੀ ਘੱਟ ਆਉਂਦੀ ਆ ਜਿੰਨੀ ਸਾਡੇ ਪਿੰਡਾਂ ਵਾਲੇ ਲੋਕ ਦਿੰਦੇ ਨੇ। ਇਹ ਕਿਉਂ ਕਹਿੰਦੇ ਨੇ ਵੀ ਹੁਣ ਖੇੜੇ ਹੋਣੀ ਵੀ ਬਾਬਾ ਜੀ ਹੋਣੀ, ਹੋਰ ਸੰਗਤ ਜਿਹੜੀ ਦੋ ਚਾਰ ਬੰਦੇ ਬੈਠੇ ਨੇ, ਅਸੀਂ ਇਹ ਨਹੀਂ ਵਿੱਚ ਰਹਿਣ ਦੇਣੇ, ਨਹੀਂ ਰਹਿਣ ਦੇਣੇ। ਸਾਨੂੰ ਤਾਂ ਕਾਰ ਸੇਵਾ ਚਾਹੀਦੀ ਆ, ਅਸੀਂ ਕਾਰ ਸੇਵਾ ਹੀ ਰੱਖਣੀ ਆ ਆਪਦੀ।
ਖੇੜੇ ਦਾ ਨਾਮ ਲੈ ਰਹੇ, ਖੇੜਾ ਕੌਣ ਹੈ ਜੀ?
ਖੇੜੇ ਦਾ ਨਾਂ ਨਹੀਂ ਮੈਨੂੰ ਹੁਣ, ਮਨਮੋਹਨ ਸਿੰਘ ਖੇੜਾ।
ਕੌਣ ਨੇ ਜੀ ਇਹ?
ਇਹ ਤਾਂ ਨਹੀਂ, ਇਹ ਕੁਛ ਨਹੀਂ ਹੈਗਾ, ਕੋਈ ਕਮੇਟੀ ਦਾ ਨਹੀਂ, ਕੋਈ ਨਹੀਂ। ਜਿਵੇਂ ਅਸੀਂ ਗਏ ਸੀਗੇ ਆਪਣੀ ਸੰਗਤ ਦੀ ਸੇਵਾ ਕਰਨ, ਉਹ ਇਹ ਆਇਆ ਸਾਡੇ ਕੋਲ ਹੀ ਸੀ ਵੀ ਬੀਬੀ ਕਿਵੇਂ ਕਰਨਾ ਸੀ। ਇਹਨੂੰ ਸਾਰੀ ਉਦੋਂ ਗੱਲ ਦੱਸੀ ਵੀ ਇਦਾਂ ਦਾ ਕਰਕੇ ਅਸੀਂ ਬਾਬਾ ਜੀ ਨੂੰ ਲੈ ਕੇ ਆਏ ਹਾਂ। ਇਹ ਤਾਂ ਲਿਆ ਕੇ ਇਹਨੇ ਬਾਬਾ ਜੀ ਨੂੰ ਹੋਰ ਹੀ ਕੰਨ ਭਰਤੇ ਬਾਬਾ ਜੀ ਦੇ। ਸਾਨੂੰ ਕਹਿ ਦਿੰਦਾ ਸੀ ਮਾਲਕ ਦੇਣੇ ਆ ਕੇ, ਬੀਬੀਓ ਚਾਬੀ ਨਹੀਂ ਦੇਣੀ ਇਹਨੂੰ। ਉਧਰ ਜਾ ਕੇ ਬਾਬਾ ਜੀ ਨੂੰ ਕਹਿਣਾ ਸੀ ਬੀਬੀਆਂ ਤੋਂ ਚਾਬੀ ਖੋਹ ਲਓ।
ਜਿੱਦਣ ਗੋਲਕ ਭੰਨੀ ਆ, ਉਦਣ ਵੀ ਖੇੜੇ ਦੇ ਪੈਰੋਂ ਫੁੱਟੀ ਆ। ਖੇੜਾ ਮੱਲਕ ਦੇ ਨੇ ਕਹਿ ਕੇ ਬਾਬਾ ਜੀ ਨੂੰ ਜਦੀ ਆਪ ਬਾਹਰ ਨਿਕਲ ਗਿਆ। ਕਿਉਂ ਨਿਕਲਿਆ? ਜਦ ਤੂੰ ਭਨਾਈ ਤੇ ਕੋਲੇ ਬੈਠੋ ਤੁਸੀਂ ਫਿਰ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਆ, ਚਾਬੀਆਂ ਕਾਰ ਸੇਵਾ ਵਾਲਿਆਂ ਨੂੰ ਦੇਣ, ਉਹਨੂੰ ਬਾਬਾ ਜੀ ਦਾ ਜਿਹੜਾ ਕੋਈ ਵੀ ਬੈਠਾ ਵਾ ਨਿਹੰਗ ਸਿੰਘ ਭਾਈ ਆ ਉਹਦਾ, ਉਹਨੂੰ ਉੱਥੋਂ ਠਾਲਣਾ।
ਉਹਨਾਂ ਤੱਕ ਧਰਨਾ ਜਾਰੀ ਰਹੂਗਾ ਜਿੰਨਾ ਤੱਕ ਉਹ ਜਾਂਦਾ ਨਹੀਂ।
ਗੁਰਦੁਆਰਾ ਉਹ ਨਹੀਂ, ਉਹਨਾਂ 'ਚ ਜਾਰੀ ਰਹੂਗਾ, ਚਾਹੇ ਸਾਡਾ 6 ਮਹੀਨੇ ਰਹੇ, ਚਾਹੇ 2 ਮਹੀਨੇ ਰਹੇ, ਚਾਹੇ ਮਹੀਨਾ ਰਹੇ, ਇਹ ਇੱਥੇ
ਬੈਠੇ ਰਹੋਗੇ?
ਬੈਠੇ ਰਵਾਂਗੇ ਉਹਨਾਂ ਤੱਕ।
ਬੈਠੇ ਰਹਾਂਗੇ, ਡਟ ਕੇ ਬੈਠਾਂਗੇ ਜੀ, ਡਟ ਕੇ।
ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ ਅੱਗੇ?
ਹਾਂਜੀ, ਹੋਈ ਆ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ, ਕੋਈ ਸਾਡੀ ਇਹਨਾਂ ਨਾਲ ਗੱਲ ਨਹੀਂ ਹੋਈ। ਦੋ ਵਾਰੀ SHO ਸਾਹਿਬ ਜੀ ਗਏ ਨੇ, ਦੋ ਵਾਰੀ ਡਿਪਟੀ ਵੀ ਗਏ ਨੇ, 10 ਵਜੇ ਕੱਲ੍ਹ ਵੀ ਆਏ ਨੇ। ਕਦੇ 8 ਦਿਨ ਦਾ ਟਾਈਮ ਮੰਗਦੇ। ਇਹ ਮੈਨੂੰ ਐਂ ਦੱਸੋ ਵੀ 8 ਦਿਨ ਦਾ ਟਾਈਮ ਕਾਹਦੇ ਵਾਸਤੇ ਮੰਗਦੇ ਨੇ? ਕੀ ਸੋਚਦੇ ਨੇ ਇਹ?
ਮਹਾਂਪੁਰਸ਼ਾਂ ਤੋਂ ਟਾਈਮ ਮੰਗਿਆ ਸੀ, ਉਹਨਾਂ ਦੇ ਟਾਈਮ ਤੇ ਨਹੀਂ ਹੋਏ।
ਮਹਾਂਪੁਰਸ਼ਾਂ ਤੋਂ ਮੰਗਿਆ ਸੀ, ਮਹਾਂਪੁਰਸ਼ 15 ਦਿਨਾਂ ਦਾ ਦੇ ਕੇ ਗਏ ਸੀ। ਉਹ ਕਿਉਂ ਨਹੀਂ ਇਹਨਾਂ ਨੇ ਫਿਰ ਉਦੋਂ 15 ਦਿਨ ਪੂਰੇ ਕੀਤੇ? ਇਹ ਥਾਂ ਥਾਂ ਤੇ ਸਹੁੰ ਚੱਕ ਕੇ ਮਿੰਟ 'ਚ ਹੀ ਮੁੱਕਰੀ ਜਾਂਦੇ ਨੇ। ਇਹਨਾਂ ਦਾ ਕੋਈ ਹੈ ਹੀ ਨਹੀਂ ਦੀਨ ਧਰਮ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪ੍ਰਧਾਨ ਗੁਰਦੁਆਰਾ ਗਨੀ ਨਬੀ ਖਾਂ ਸੋ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਜੀ।
ਕੀ ਮਾਮਲਾ ਹੈਗਾ ਜਿਹੜਾ ਤੁਸੀਂ ਦਾ ਇੱਥੇ ਜਾਮ ਲਗਾਇਆ ਹੈ ਧਰਨੇ ਦੇ ਵਿੱਚ?
ਇਹ ਧਰਨਾ ਅਸੀਂ ਕੱਲ੍ਹ 11 ਨਵੰਬਰ ਤੋਂ ਲਾਇਆ ਜੀ, ਅੱਜ ਦੂਸਰਾ ਦਿਨ ਹੈ ਇਸ ਧਰਨੇ ਦਾ। ਕੁਛ ਸਿੰਘ ਕਿਰਪਾਨ ਭੇਟ ਸਾਹਿਬ ਮਾਛੀਵਾੜਾ ਤੋਂ ਹੀ ਗੁਰਦੁਆਰਾ ਗਨੀ ਨਬੀ ਖਾਂ ਸਾਹਿਬ ਬਹਿ ਕੇ ਪਿਛਲੇ 2-3 ਮਹੀਨੇ ਤੋਂ ਨਜਾਇਜ਼ ਕਬਜ਼ਾ ਕਰੀ ਬੈਠੇ। ਉਹਨਾਂ ਦੀਆਂ ਜੋ ਵੀ ਉਹਨਾਂ ਦੀ ਗਤੀਵਿਧੀਆਂ ਸੀ, ਗੋਲਕਾਂ ਤੋੜਨ ਦੀਆਂ, ਸੰਗਤ ਨੂੰ ਮਾੜਾ ਚੰਗਾ ਬੋਲਣ ਦੀਆਂ, ਉਹ ਵੱਖ-ਵੱਖ ਟਾਈਮ ਤੇ ਮਾਛੀਵਾੜਾ ਥਾਣੇ ਦੇ ਵਿੱਚ ਆ ਕੇ ਕੰਪਲੇਂਟ ਵੀ ਹੋਈ, ਜਿਹਦੇ ਵਿੱਚ ਸਾਡੇ ਜਥੇਦਾਰ ਬਾਬਾ ਗੁਲਜ਼ਾਰ ਸਿੰਘ ਜੀ ਵੀ ਇੱਕ ਦਿਨ ਕੰਪਲੇਂਟ ਕਰਕੇ ਗਏ। ਉਹ ਜਿਸ ਦਿਨ ਗੋਲਕ ਤੋੜ ਰਹੇ ਸੀ, ਬਾਬਾ ਜੀ ਉਰੇ ਸੀ। ਮਾਛੀਵਾੜਾ ਥਾਣਾ ਸਾਹਿਬ ਥਾਣੇਦਾਰ ਸਾਹਿਬ ਨੂੰ ਸੱਦਿਆ, ਮੌਕੇ ਤੇ ਗਏ, ਉਹਨਾਂ ਖਿਲਾਫ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਉਹਨਾਂ ਦੇ ਜੋ ਵੀ ਪੈਸੇ ਬਣੇ ਸੀ ਗੋਲਕ 'ਚ, ਉਹਨਾਂ ਨੇ ਲੁੱਟੇ ਉੱਥੋਂ ਜਾਂ ਚੋਰੀ ਕੀਤੀ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਰਖਾ ਕੇ ਲੋਕ ਵੀ ਇਹਨਾਂ ਨੇ ਲਵਾਇਆ। ਉਸ ਤੋਂ ਬਾਅਦ ਉਹ ਦਰਖਾਸਤ DDR ਨੇ ਕੱਟੀ ਹੈ ਮਾਛੀਵਾੜਾ ਥਾਣੇ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਗਤੀਵਿਧੀਆਂ ਫਿਰ ਦੁਬਾਰਾ ਜਾਰੀ ਰਹੀਆਂ, ਫਿਰ ਗੋਲਕਾਂ ਤੋੜੀਆਂ। ਉਹਨਾਂ ਦੀ ਰਿਕਾਰਡਿੰਗ ਉਹ ਇਹਨਾਂ ਨੂੰ ਮਾਛੀਵਾੜਾ ਥਾਣੇ ਨੂੰ ਦਿੱਤੀ। ਉਸ ਤੋਂ ਬਾਅਦ ਇੱਕ ਕੰਪਲੇਂਟ ਸੀ ਅੱਜ ਤੋਂ 15 ਦਿਨ ਪਹਿਲਾਂ, ਫਿਰ DSP Samrala ਨੂੰ ਦਿੱਤੀ। ਉਹਦੇ ਵਿੱਚ ਵੀ ਜਦ 15 ਦਿਨ ਬੀਤਣ ਤੋਂ ਬਾਅਦ ਕਾਰਵਾਈ ਨਹੀਂ ਹੋਈ, ਅਖੀਰ ਨੂੰ ਸਾਨੂੰ ਮਜਬੂਰ ਹੋ ਕੇ ਮਾਛੀਵਾੜਾ ਸਾਹਿਬ ਆ ਕੇ ਉਰੇ ਥਾਣੇ ਦੇ ਮੂਹਰੇ ਧਰਨਾ ਲਾਉਣਾ ਪਿਆ।
ਮਸਲਾ ਪਿਛਲੇ ਟਾਈਮ ਤੋਂ ਉਲਝਿਆ ਹੋਇਆ ਪਹਿਲਾਂ ਵੀ ਕੋਈ?
ਕਾਫੀ ਕਾਫੀ ਸਮਾਂ ਤੋਂ ਉਲਝਿਆ ਹੋਇਆ ਜੀ। ਵੱਖ-ਵੱਖ ਟਾਈਮ ਤੇ ਹੀ ਜਾਣਕਾਰੀ ਵੀ ਦਿੰਦੇ ਰਹੇ ਇਹਨਾਂ ਨੂੰ, ਪਰ ਇਹਨਾਂ ਨੇ ਕੋਈ ਜਿਹੜਾ ਪਹਿਲਾਂ ਗਬਨ ਦਾ ਮਾਮਲਾ ਆਇਆ ਸੀ, ਉਹ ਪਰਚੇ ਕੱਟੇ ਗਏ ਜੀ, ਜ਼ਮਾਨਤਾਂ ਉਹਨਾਂ ਦੀ ਹਾਈ ਕੋਰਟ ਤੱਕ ਰੱਦ ਹੋ ਗਈਆਂ ਸੀ ਤੇ ਉਹ ਇਸ ਵੇਲੇ ਵੀ ਉਹਨਾਂ ਨੇ ਆਪਣੇ ਆਪ ਨੂੰ ਸਰੈਂਡਰ ਕਰਿਆ ਮਜਬੂਰ ਹੋ ਕੇ, ਤੇ ਉਹ ਵੀ 2 ਦਿਨ ਮਾਛੀਵਾੜਾ ਪੁਲਿਸ ਦੇ ਵਿੱਚ ਸੁਣਿਆ ਵੀ ਉਹ ਰਿਮਾਂਡ ਤੇ ਨੇ।
ਪਹਿਲਾਂ ਪਹਿਲਾਂ ਵੀ ਕੋਈ ਗਬਨ ਦਾ ਮਾਮਲਾ ਸਾਹਮਣੇ ਆਇਆ ਸੀ? ਹੁਣ ਤੁਹਾਡੀ ਕਮੇਟੀ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ?
ਇਹ ਜਿਹੜੀ ਸਾਡੀ ਕਮੇਟੀ ਹੈ ਜੀ, ਇਹ ਦਿੱਲੀ ਵਾਲੇ ਬਾਬਾ ਜੀ ਨੇ ਖੁਦ ਆਪ ਬਣਾਈ ਹੋਈ ਹੈ, ਜਿਹੜੀ ਪਿਛਲੇ 2017 ਤੋਂ ਇਹ ਬਣੀ ਹੋਈ ਹੈ ਜੀ ਪੁਰਾਣੀ ਕਮੇਟੀ। ਜਿਨ੍ਹਾਂ ਨੇ ਗਬਨ ਕਰਿਆ, ਉਹਨਾਂ ਨੇ 2 ਸਾਲ 3 ਸਾਲ ਇਹ ਕਮੇਟੀ ਰੱਖੀ, ਗਬਨ ਕਰਕੇ ਉਹ ਸਾਈਡ ਤੇ ਹੋ ਗਈ। ਇਹ ਕਮੇਟੀ ਪੁਰਾਣੀ ਆ। ਸਾਡੇ ਚੇਅਰਮੈਨ ਨੇ ਬਾਬਾ ਜੀ ਸੁਰਿੰਦਰ ਸਿੰਘ ਜੀ ਦਿੱਲੀ ਵਾਲੇ, ਉਹ ਖੁਦ ਚੇਅਰਮੈਨ ਨੇ ਇਸ ਕਮੇਟੀ ਦੇ, ਉਹ ਆਪ ਦੇਖ ਰੇਖ ਕਰ ਰਹੇ ਆ। ਉਹਨਾਂ ਨੇ ਹੀ ਕਮੇਟੀ ਬਣਾਈ ਹੈ ਤਾਂ ਜੋ ਕਿ ਇਸ ਕੇਸ ਦੇ ਵਿੱਚ ਪੈਰਵਾਈ ਕੀਤੀ ਜਾ ਸਕੇ।
ਤੇ ਹੁਣ ਸਾਡੀ ਇਹੀ ਮੰਗ ਆ ਜੀ, ਅਸੀਂ ਬੈਠੇ ਹਾਂ, ਅੱਜ ਦੂਸਰਾ ਦਿਨ ਆ, ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ, ਹਜੇ ਕੋਈ ਗੱਲਬਾਤ ਨਹੀਂ।
ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਤੁਹਾਡੀ ਕੱਲ ਦੀ ਜਦੋਂ ਦੇ ਬੈਠੇ ਹੋ?
ਕੱਲ੍ਹ ਡੀਐਸਪੀ ਸਾਹਿਬ ਆਏ ਸੀ, ਉਹ ਪਹਿਲਾਂ ਤਾਂ ਕਾਫੀ ਦਿਨ ਮੰਗ ਰਹੇ ਸੀ। ਦਿਨ ਤਾਂ ਅਸੀਂ ਕਿਹਾ ਵੀ ਕਈ 3 ਮਹੀਨੇ ਤਾਂ ਪਹਿਲਾਂ ਹੀ ਹੋ ਗਏ ਤੁਹਾਨੂੰ ਟਾਈਮ ਦਿੰਦਿਆਂ ਨੂੰ, ਤੇ ਕੱਲ ਆ ਕੇ 4-5 ਦਿਨ ਦਾ ਕਹਿਣ ਲੱਗ ਗਏ। ਫਿਰ ਰਾਤ ਤੱਕ ਇਹ ਗੱਲ ਹੋਈ ਸੀ ਵੀ ਕੱਲ 10 ਵਜੇ ਨਿਹੰਗ ਸਿੰਘ ਮੰਨਿਆ ਵੀ ਅਸੀਂ ਤੁਹਾਨੂੰ ਚਾਬੀਆਂ ਦੇ ਦਾਂਗੇ, ਅਸੀਂ ਗੁਰਦੁਆਰਾ ਸਾਹਿਬ ਤੋਂ ਕਬਜ਼ਾ ਛੱਡ ਦਾਂਗੇ।
ਹੁਣ ਕਦ ਤੱਕ ਤੁਸੀਂ ਜਾਮ ਲਾ ਕੇ ਰੱਖੋਗੇ?
ਹਾਂਜੀ।
ਜਿਹੜਾ ਜਾਮ ਲਗਾਇਆ, ਕਦ ਤੱਕ ਲੱਗਿਆ ਰਹੂਗਾ?
ਤੇ ਓਨਾ ਚਿਰ ਲੱਗਿਆ ਰਹੂ ਜੀ ਜਿੰਨਾ ਚਿਰ ਉਹ ਸਾਨੂੰ ਚਾਬੀ ਨਹੀਂ ਦਿੰਦੇ। ਗੁਰਦੁਆਰਾ ਸਾਹਿਬ ਕਾਰ ਸੇਵਾ ਦੇ ਅੰਡਰ ਪਿਛਲੇ 40 ਸਾਲਾਂ ਤੋਂ ਆ। ਅਸੀਂ ਚਾਹੁੰਦੇ ਆ ਇਹਦਾ ਪ੍ਰਬੰਧ ਪਹਿਲਾਂ ਦੀ ਤਰ੍ਹਾਂ ਹੀ ਕਾਰ ਸੇਵਾ ਕੋਲ ਹੀ ਰਹੇ। ਕਮੇਟੀ ਦਾ ਇੱਕ ਦੇਖ ਰੇਖ ਵਾਸਤੇ ਨਾਲ ਆ ਜੀ, ਪੂਰਾ ਪ੍ਰਬੰਧ ਕਾਰ ਸੇਵਾ ਦਾ ਜਾਂ ਕਾਰ ਸੇਵਾ ਹੀ ਪੈਸੇ ਖਰਚਦੀ ਆ। ਆਲੇ ਦੁਆਲੇ ਗੁਰਦੁਆਰੇ 4-5 ਗੁਰਦੁਆਰੇ ਨੇ ਇਤਿਹਾਸਕ, ਉਹਨਾਂ ਦੀ ਸੇਵਾ ਵੀ ਚੱਲ ਰਹੀ ਆ, ਲੇਕਿਨ ਇਹਦਾ ਪ੍ਰਬੰਧ ਕੱਲੀ ਕਾਰ ਸੇਵਾ ਕੋਲ ਹੀ ਰਹੇ, ਅਸੀਂ ਇਹੀ ਚਾਹੁੰਦੇ ਹਾਂ।
ਇਹ ਵੀ ਕਿਹਾ ਜਾ ਰਿਹਾ ਇੱਕ ਕਿ ਜਿਹੜੇ ਬਾਬਾ ਜੀ ਕਿਰਪਾਨ ਭੇਟ ਵਾਲਿਆਂ ਨੂੰ ਲਿਆਂਦਾ ਗਿਆ ਉੱਥੇ, ਕਿ ਉਹ ਉਹਨਾਂ ਨੂੰ ਵੀ ਗੁਰਦੁਆਰਾ ਸਾਹਿਬ ਦੀ ਬੀਬੀਆਂ ਦੇ ਵੱਲੋਂ ਹੀ ਲਿਆਂਦਾ ਗਿਆ ਸੀ।
ਗੁਰਦੁਆਰੇ ਦੀ ਬੀਬੀਆਂ ਵੱਲੋਂ ਲੈ ਕੇ ਗਿਆ ਸੀ, ਕਿਉਂਕਿ ਜਿਹੜਾ ਪਰ ਪਰਚੇ ਹੋਏ ਆ ਜੀ, ਜਿਹਨਾਂ ਨੇ ਗਬਨ ਕਰਿਆ, ਉਹ ਉਥੋਂ ਕੁਝ ਬੀਬੀਆਂ ਨੂੰ ਗਲਤ ਬੋਲ ਰਹੇ ਸੀ ਵੀ ਤੁਸੀਂ ਜਾਓ, ਇੱਥੇ ਰੋਟੀਆਂ ਨਹੀਂ ਬਣਾਉਣੀਆਂ। ਗਨੀ ਨਬੀ ਖਾਨ ਸਾਹਿਬ ਜਿਹੜੇ ਪ੍ਰਬੰਧ ਦੇ ਵਿੱਚ ਸੀ, ਸੇਵਾ ਕਰਨ ਆਉਂਦੀ ਸੀ, ਉਹਨਾਂ ਨੂੰ ਗਲਤ ਬੋਲਦੇ ਰਹੇ। ਉਹ ਖੁਦ 7-8 ਬੀਬੀਆਂ ਕਿਰਪਾਨ ਭੇਟ ਖੁਦ ਗਈਆਂ ਨੇ, ਉਹ ਇਹਨਾਂ ਨੂੰ ਲੈ ਕੇ ਆਈਆਂ ਨੇ। ਲੇਕਿਨ ਹੌਲੀ ਹੌਲੀ ਜਦੋਂ ਉਹਨਾਂ ਨੇ ਗੋਲਕ ਤੋੜਨੀ ਸਟਾਰਟ ਕਰਤੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਜਗਦੀਸ਼ ਰਾਠੌਰ ਨੇ ਜਾਂ ਦਲਜੀਤ ਸਿੰਘ ਗਿੱਲ ਨੇ, ਇਹ ਉਹਨਾਂ ਦੇ ਨਾਲ ਆ, ਕਿਉਂਕਿ ਪਿਛਲੇ ਕੁਝ ਸਮੇਂ ਬਾਅਦ ਇਹ ਗੁਰਦੁਆਰਾ ਸਾਹਿਬ ਗਏ, ਇਹਨਾਂ ਨੇ ਉਹਨਾਂ ਨਾਲ ਫੋਟੋਆਂ ਕਰਵਾਈਆਂ, ਪੋਸਟਾਂ ਪਾਈਆਂ ਵੀ ਸਾਨੂੰ ਪ੍ਰਬੰਧਕ ਉਸ ਕਮੇਟੀ ਨੇ ਸਾਨੂੰ ਮੁੱਖ ਸੇਵਾਦਾਰ ਯਾਨੀ ਪ੍ਰਬੰਧਕ ਦੇ ਦਿੱਤਾ। ਹੁਣ ਕੱਲ ਦਾ ਫੇਰ ਬਿਆਨ ਆ ਰਿਹਾ ਨਿਹੰਗ ਸਿੰਘਾਂ ਦਾ ਵੀ ਉਹ ਝੂਠ ਅਫਵਾਹ ਸੀ, ਲੇਕਿਨ ਪਹਿਲਾਂ ਦੇ ਦਿੰਦੇ, ਜਦੋਂ ਉਹਦਾ ਉੱਪਰ ਪ੍ਰਭਾਵ ਪੈਂਦਾ ਸ਼ਹਿਰ ਦੇ ਵਿੱਚ, ਉਹ ਦੇਖ ਕੇ ਫੇਰ ਮੁੱਕਰ ਜਾਂਦੇ ਆ। ਬਾਬਾ ਜੀ ਦਿੱਲੀ ਵਾਲੇ ਵੀ ਆਏ ਸੀ, ਉਹਨਾਂ ਕੋਲ ਵੀ 15 ਦਿਨ ਲਏ ਸੀ ਨਿਹੰਗਾਂ ਨੇ ਵੀ 15 ਦਿਨ ਸਾਨੂੰ ਦੇ ਦਿਓ, ਅਸੀਂ ਆਪਣੇ ਆਪ ਉੱਠ ਕੇ ਚੱਲ ਜਾਂਗੇ। ਉਸ ਗੱਲ ਨੂੰ ਵੀ ਤਕਰੀਬਨ ਡੇਢ ਮਹੀਨਾ ਹੋ ਗਿਆ, ਹੁਣ ਇਹ ਮੁੱਕਰ ਗਏ ਵੀ ਅਸੀਂ ਇਹ ਗੁਰਦੁਆਰਾ ਛੱਡਣਾ ਹੀ ਨਹੀਂ।
ਇੱਕ ਮਾਛੀਵਾੜਾ ਸ਼ਹਿਰ ਦਾ ਇੱਕ ਤਕਰੀਬਨ 3-4 ਮਹੀਨੇ ਪੁਰਾਣਾ ਇਹ ਮਸਲਾ ਆ। ਗੁਰਦੁਆਰਾ ਗਨੀ ਖਾਂ ਨਬੀ ਖਾਂ ਦੇ ਵਿੱਚ ਕੁਝ ਬੰਦਿਆਂ ਨੇ ਆਪਣੀ ਸੁਸਾਇਟੀ ਬਣਾ ਕੇ ਕਰੋੜਾਂ ਰੁਪਏ ਦਾ ਗਬਨ ਕੀਤਾ। ਜਿਸ ਟਾਈਮ ਤੇ ਉਹ ਗਬਨ ਹੋਇਆ, ਉਸ ਟਾਈਮ ਦੇ ਉੱਤੇ ਕਿਉਂਕਿ ਸ਼ਹਿਰ 'ਚ ਮਾਹੌਲ ਇਹੋ ਜਿਹਾ ਬਣ ਗਿਆ ਸੀ ਵੀ ਸਾਰੀਆਂ ਜਥੇਬੰਦੀਆਂ ਤੋਂ ਸਹਿਯੋਗ ਮੰਗਿਆ ਗਿਆ ਕਿ ਇੱਕ ਤਾਂ ਆਪਾਂ ਉਹ ਬੰਦਿਆਂ ਨੂੰ ਇੱਥੋਂ ਬਾਹਰ ਕਰੀਏ ਤੇ ਉਹਨਾਂ ਤੇ ਪਰਚਾ ਕਰਾਈਏ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਤੇ ਪਰਚਾ ਵੀ ਹੋਇਆ, ਉਹਨਾਂ ਦੇ ਜ਼ਮਾਨਤਾਂ ਵੀ ਰੱਦ ਹੋਈਆਂ। ਤੇ ਉਹਨਾਂ ਦੇ ਵਿੱਚੋਂ ਇੱਕ ਜੋ ਦਲਜੀਤ ਸਿੰਘ ਗਿੱਲ ਸਾਬਕਾ ਪ੍ਰਧਾਨ ਸੀ ਕਮੇਟੀ ਦੇ, ਉਹਨਾਂ ਨੇ ਕੱਲ ਸਰੈਂਡਰ ਵੀ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਉਹਨਾਂ ਨੂੰ ਮਿਲਿਆ। ਸੋ ਇਹ ਤਾਂ ਹੋਈ ਇੱਕ ਪਾਸੇ ਦੀ ਗੱਲ ਜਿਹਦੇ ਕਰਕੇ ਸ਼ੁਰੂ ਹੋਇਆ। ਦੂਸਰੇ ਪਾਸੇ ਜਦੋਂ ਇਹ ਜਥੇਬੰਦੀਆਂ ਸਹਿਯੋਗ ਮੰਗਿਆ, ਉਦੋਂ ਹੀ ਬਾਬਾ ਸਰਵਣ ਸਿੰਘ ਜੀ ਕਿਰਪਾਨ ਭੇਂਟ ਵਾਲਿਆਂ ਤੋਂ ਸਹਿਯੋਗ ਮੰਗਿਆ ਗਿਆ ਵੀ ਤੁਸੀਂ ਵੀ ਆ ਕੇ ਆਪਣੇ ਜਥੇ ਨਾਲ ਉੱਤੇ ਬੈਠੋ। ਉਹਨਾਂ ਨੇ ਪੂਰਨ ਸਹਿਯੋਗ ਦਿੱਤਾ, ਬੜਾ ਵਧੀਆ ਸਾਰੇ ਸੁਚੱਜੇ ਢੰਗ ਨਾਲ ਸਭ ਕੁਝ ਹੋ ਗਿਆ। ਉਸ ਤੋਂ ਬਾਅਦ ਜਿਹੜੇ ਸਾਡੇ ਦਿੱਲੀ ਵਾਲੇ ਬਾਬਾ ਜੀ ਨੇ, ਬਚਨ ਸਿੰਘ ਜੀ ਆਪ ਆਏ ਇੱਥੇ ਤੇ ਅੱਗੇ ਆ ਕੇ ਗੱਲ ਕੀਤੀ ਵੀ ਹੁਣ ਜਿਹੜਾ ਪ੍ਰਬੰਧ, ਕਿਉਂਕਿ ਇਹ ਗੁਰਦੁਆਰੇ ਦਾ ਪ੍ਰਬੰਧ ਪਿਛਲੇ 40 ਸਾਲਾਂ ਤੋਂ ਕਾਰ ਸੇਵਾ ਵਾਲੇ ਕਰ ਰਹੇ ਨੇ, ਕਾਰ ਸੇਵਾ ਵਾਲਿਆਂ ਨੇ ਹੀ ਉਹਨਾਂ ਦੀ ਸਰਪ੍ਰਸਤੀ ਹੇਠ ਇੱਕ ਕਮੇਟੀ ਬਣੀ ਹੈ ਜਿਹੜਾ ਇਹਦਾ ਕੰਮਕਾਜ ਦੇਖਦੀ ਆ। ਤੇ ਜਦੋਂ ਇਹ ਗੱਲ ਕੀਤੀ ਗਈ ਵੀ ਇਹਦਾ ਕੰਮਕਾਜ ਦੁਬਾਰਾ ਸਾਂਭ ਦਿਓ, ਤੇ ਬਾਬਾ ਸਰਵਣ ਸਿੰਘ ਉਹਨਾਂ ਨੇ ਪਹਿਲਾਂ 15 ਦਿਨ ਮੰਗੇ, ਫਿਰ ਸ਼ਹਿਰ ਨਿਵਾਸੀਆਂ ਨੇ ਬੜੀਆਂ ਬੇਨਤੀਆਂ ਕੀਤੀਆਂ, ਆਨਾਕਾਨੀ ਕਰਦੇ ਕਰਦੇ ਮਸਲਾ ਇੱਥੇ ਪਹੁੰਚ ਗਿਆ ਵੀ ਗੁਰੂ ਘਰ ਦੀਆਂ ਗੋਲਕਾਂ ਬਿਨਾਂ ਕਮੇਟੀ ਦੀ ਇਜਾਜ਼ਤ ਦੇ ਤੋੜੀਆਂ ਗਈਆਂ।
ਕਮੇਟੀ ਵਾਲਿਆਂ ਨੇ ਦੋ ਵਾਰ ਉਹਦੇ ਖਿਲਾਫ ਦਰਖਾਸਤ ਦਿੱਤੀ, ਬਕਾਇਦਾ ਵੀਡੀਓ ਰਿਕਾਰਡਿੰਗਸ ਪ੍ਰੂਫ ਦਿੱਤੇ, ਪਰ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਕੇ ਹੋਏ ਇਹਨਾਂ ਨੇ ਜੋ ਕਮੇਟੀ ਮੈਂਬਰ ਨੇ, ਕਿਉਂਕਿ ਜਿਹੜੇ ਸਾਡਾ ਕੇਵਲ ਇਹ ਜੋ ਗਨੀ ਖਾਂ ਨਬੀ ਖਾਂ ਦੇ ਕਾਰ ਸੇਵਾ ਵਾਲੇ ਨੇ, ਕੇਵਲ ਉੱਥੇ ਦੀ ਸੇਵਾ ਨਹੀਂ ਕਰਦੇ, ਚਾਹੇ ਝਾੜ ਸਾਹਿਬ ਹੋਵੇ, ਚਾਹੇ ਆਪਣੇ ਕਿਰਪਾਨ ਭੇਂਟ ਸਾਹਿਬ ਹੋਣ, ਚਾਹੇ ਆਪਣਾ ਤੁਸੀਂ ਕਹੋ ਵੀ ਚਰਨ ਕਮਲ ਸਾਹਿਬ ਗੁਰਦੁਆਰਾ ਆ, ਚਾਹੇ ਲੱਲਾ ਗੁਰਦੁਆਰਾ ਆ, ਜਿੱਥੇ ਆਪਣੇ ਪੌਤ ਗੁਰਦੁਆਰਾ ਸਾਹਿਬ ਆ, ਸਾਰੇ ਪਾਸੇ ਦੀ ਸੇਵਾ ਪਿਛਲੇ ਲੰਬੇ ਸਮੇਂ ਤੋਂ ਕਾਰ ਸੇਵਾ ਵਾਲੇ ਕਰਦੇ ਆ ਰਹੇ ਨੇ। ਸੋ ਇਹ ਕਈ ਜਿਹੜੇ ਧਾਰਮਿਕ ਇਤਿਹਾਸਕ ਗੁਰਦੁਆਰੇ ਸਾਡੇ ਏਰੀਏ ਦੇ ਵਿੱਚ 15 ਦੇ ਕਰੀਬ ਹੈਗੇ ਨੇ, ਉਹਨਾਂ ਦੇ ਵਿੱਚੋਂ ਤਕਰੀਬਨ 10-12 ਦੀ ਸੇਵਾ ਕਾਰ ਸੇਵਾ ਤੋਂ ਚੱਲਦੀ ਆ। ਸੋ ਇਸ ਟਾਈਮ ਤੇ ਮਸਲਾ ਇਸ ਲਈ ਗੰਭੀਰ ਹੋ ਗਿਆ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਗੱਲ ਅੱਗੇ ਪਹੁੰਚ ਗਈ ਤੇ ਹੁਣ ਕਿਤੇ ਕਿਤੇ ਨਾ ਕਿਤੇ ਇਹ ਨੀਅਤ ਸਾਫ਼ ਹੁੰਦੀ ਆ ਵੀ ਕੋਈ ਨਾ ਕੋਈ ਬੰਦਾ ਵਿੱਚ ਖਰਾਬ ਕਰ ਰਿਹਾ, ਜਿਹੜਾ ਕਬਜ਼ਾ ਕਰਨ ਦੀ ਨੀਤ ਲਾ ਲਓ ਜਾਂ ਗੁਰੂ ਘਰ ਦੇ ਫੰਡਾਂ ਦੀ ਦੁਰਵਰਤੋਂ ਲਾ ਲਓ। ਇਸ ਲਈ ਇਹ ਮਸਲਾ ਇੱਥੇ ਪਹੁੰਚਿਆ ਵੀ ਕੱਲ੍ਹ ਦੇ ਇਹ ਬੀਬੀਆਂ ਵੀ ਬੈਠੀਆਂ ਨੇ, ਸੰਗਤ ਵੀ ਬੈਠੀ ਆ, ਕੱਲ੍ਹ ਦਾ ਇਹ ਹਾਈਵੇ ਜਿਹੜਾ ਇਹ ਜਾਮ ਕੀਤਾ ਹੋਇਆ ਤੇ ਰਾਤ ਇੱਥੇ ਹੀ ਬੀਬੀਆਂ ਸੁੱਤੀਆਂ ਨੇ। ਸੋ ਮੈਂ ਬੇਨਤੀ ਇਹ ਕਰਦਾ ਵੀ ਗੁਰੂ ਘਰ ਦਾ ਪੈਸਾ ਪ੍ਰਸ਼ਾਸਨ ਨੂੰ ਤੇ ਸੂਝਵਾਨ ਸੱਜਣਾਂ ਨੂੰ ਇਕੱਠੇ ਹੋ ਕੇ ਇਹ ਆਪਾਂ ਨੂੰ ਹੱਲ ਕੱਢਣਾ ਚਾਹੀਦਾ। ਜਿਹੜੇ ਜੀ?
ਪ੍ਰਸ਼ਾਸਨ ਦਾ ਕੀ ਕਹਿਣਾ ਜੀ ਇਸ ਮਾਮਲੇ 'ਚ? ਪ੍ਰਸ਼ਾਸਨ ਦਾ ਕੀ ਕਹਿਣਾ?
ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਨੇ ਸਾਨੂੰ ਕੱਲ੍ਹ ਕਿਹਾ ਸੀ, ਪਹਿਲਾਂ ਤਾਂ ਉਹਨਾਂ ਨੇ ਹਫਤੇ ਦਾ ਟਾਈਮ ਮੰਗਿਆ, ਫਿਰ ਉਹਨਾਂ ਨੇ ਅੱਜ 10 ਵਜੇ ਤੱਕ ਦਾ ਟਾਈਮ ਦਿੱਤਾ ਸੀ। ਹੁਣ ਪਤਾ ਲੱਗਿਆ ਵੀ ਐਸਐਚਓ ਸਾਹਿਬ ਉੱਥੇ ਗਏ ਹੋਏ ਨੇ ਗੁਰਦੁਆਰਾ ਸਾਹਿਬ ਗੱਲ ਕਰਨ ਲਈ। ਸੋ ਇਹ ਜਿਹੜੇ ਆਪਣੇ ਸੰਗਤ ਬੈਠੀ ਹੈ, ਬੇਜਿੱਦ ਨੇ ਵੀ ਜਦੋਂ ਉੱਧਰੋਂ ਸਾਨੂੰ ਕੋਈ ਸਿਗਨਲ ਮਿਲੂਗਾ, ਜਦੋਂ ਕਹਿਣਗੇ ਵੀ ਅਸੀਂ ਗੁਰਦੁਆਰਾ ਸਾਹਿਬ ਛੱਡ ਕੇ ਜਾਂਦੇ ਹਾਂ, ਇੱਜ਼ਤ ਮਾਣ ਨਾਲ ਭੇਜਾਂਗੇ, ਕਿਉਂਕਿ ਉਹਨਾਂ ਨੇ ਬਹੁਤ ਯੋਗਦਾਨ ਰਿਹਾ ਉਹਨਾਂ ਦਾ ਗੁਰਦੁਆਰੇ ਨੂੰ ਜਿਹੜੀ ਪਿਛਲੀ ਲੜਾਈ ਲੜਨ ਦੇ ਵਿੱਚ। ਪਰ ਹੁਣ ਕੁਝ ਕਾਰਨਾਂ ਕਰਕੇ ਕਈ ਰੋਲ ਵੀ ਵਿੱਚ ਬੰਦੇ ਜਿਹੜੇ ਨੇ ਉਹ ਗਲਤ ਅਦਾ ਕਰ ਰਹੇ ਨੇ। ਸੋ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਲਦ ਤੋਂ ਜਲਦ ਇਹਦਾ ਜੋ ਪ੍ਰਬੰਧ ਆ ਉਹ ਮੁੜ ਤੋਂ ਜਿਹੜੀ ਕਮੇਟੀ ਗੁਰਦੁਆਰਾ ਸਾਹਿਬ ਦੀ ਹੈਗੀ ਆ, ਕਿਰਪਾਨ ਜਿਹੜੀ ਆਪਣੇ ਕਾਰ ਸੇਵਾ ਵਾਲੇ ਬਾਬਾ ਜੀ ਦੇ, ਬਾਬਾ ਬਚਨ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਤੇ ਚੱਲਦੀ ਆ, ਉਹਨੂੰ ਮੁੜ ਤੋਂ ਇਹਦਾ ਪ੍ਰਬੰਧ ਸਾਂਭਿਆ ਜਾਵੇ ਤਾਂ ਕਿ ਜੇ ਸੰਗਤ ਦਾ ਪੈਸਾ ਉਹ ਚੰਗੇ ਕਾਜ ਤੇ ਲਾਇਆ ਜਾ ਸਕੇ।
ਅੱਗੇ ਲੱਗਿਆ ਹੈ ਜਾਮ ਪਿਛਲੇ ਲੰਬੇ ਟਾਈਮ ਤੋਂ।
ਜੀ।
ਕੀ ਮਸਲਾ ਜੀ ਤੇ ਕੀ ਇਹਨੂੰ ਤੁਸੀਂ ਕਿੱਦਾਂ ਸੋਲਵ ਕਰ ਰਹੇ ਹੋ?
ਹਾਂਜੀ, ਇਹ ਸਰ ਗੁਰਦੁਆਰਾ ਸ੍ਰੀ ਗਨੀ ਖਾਂ ਨਬੀ ਖਾਂ ਆਪਣੇ ਮਾਛੀਵਾੜਾ ਸਾਹਿਬ ਨਾਲ ਸੰਬੰਧਿਤ ਹੈ। ਧਾਰਮਿਕ ਮਸਲਾ ਜੀ ਇਹ। ਅਸੀਂ ਬੜੀ ਸ਼ਾਂਤੀ ਨਾਲ, ਸਾਡੇ ਸੀਨੀਅਰ ਅਫਸਰ ਵੀ ਬੜੀ ਸ਼ਾਂਤੀ ਨਾਲ ਇਸ ਮਸਲੇ ਨੂੰ ਹੱਲ ਕਰਨ ਲਈ ਲੱਗੇ ਹੋਏ ਨੇ। ਇਹ ਜਲਦੀ ਹੱਲ ਹੋ ਜਾਊਗਾ।
ਫਿਰ ਵੀ ਕਿੰਨਾ ਟਾਈਮ ਲੱਗ ਸਕਦਾ ਜਿਵੇਂ ਉਹਨਾਂ ਦਾ ਕਿਹਾ ਵੀ
ਬਸ ਜਲਦੀ ਤੋਂ ਜਲਦੀ, ਸਾਨੂੰ ਆਸ ਹੈ ਵੀ ਅੱਜ ਸ਼ਾਮ ਤੱਕ ਹੋ ਜਾਊਗਾ ਸਰ।
ਉਹ ਧਰਨਾ ਚੱਕਿਆ ਜਾਊ ਜੀ?
ਜੀ, ਸਾਨੂੰ ਭਰੋਸਾ ਦਿੱਤਾ ਜੀ ਸੰਗਤ ਨੇ।
ਤੁਹਾਡੀ ਇਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਵਿੱਚ?
ਬਿਲਕੁਲ ਰੈਗੂਲਰ ਹੀ ਹੁੰਦੀ ਰਹਿੰਦੀ ਹੈ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.